ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਬੀਰ ਸਿੰਘ ਬਾਦਲ ਨੇ ਆਪਣੀ ਸ਼ੈਲੀ ਦੇ ਵਿੱਚ ਅੱਜ ਫੇਰ ਐਲਾਨ ਕਰਤਾ ਕਿ ਤਰਨ ਤਾਰਨ ਤੋਂ ਸਾਡਾ ਉਮੀਦਵਾਰ ਜਿਮਨੀ ਚੋਣ ਲਈ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਏਗੀ ਤੇ ਨਾਲ ਚੋਣ ਇੰਚਾਰਜ ਦਾ ਐਲਾਨ ਵੀ ਕਰਤਾ ਕਿ ਗੁਲਜ਼ਾਰ ਸਿੰਘ ਰਣੀਕੇ ਦੇਖਣਗੇ, ਅਬਜ਼ਰਵਰ ਹੋਣਗੇ ਅਕਾਲੀ ਦਲ ਵੱਲੋਂ। ਇਹ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਲੈ ਰਹੇ ਨੇ। ਆਮ ਤੌਰ ਤੇ ਇਹ ਕਿਹਾ ਜਾਂਦਾ ਹੈ ਵੀ ਕੋਰ ਕਮੇਟੀ, ਸਾਡੀ ਪਬਲਿਕ ਅਫੇਅਰਸ ਕਮੇਟੀ, ਕੋਈ ਕਮੇਟੀ ਕਮੂਟੀ ਨਹੀਂ। ਜੋ ਪਹਿਲਾਂ ਸਟਾਈਲ ਸੀ ਸੁਖਬੀਰ ਸਿੰਘ ਬਾਦਲ ਦਾ, ਉਹੀ ਹੋਣਾ ਹੈ। ਤੇ ਕਰਤਾ ਜੀ, ਦੇਖੋ ਐਲਾਨ ਕਰਤਾ, ਕਰਤਾ, ਬਾਕੀਆਂ ਨੂੰ ਕਿਹੜਾ ਪੁੱਛਣਾ ਹੈ? ਤੋ ਇਹੀ ਪਹਿਲਾਂ ਜਿਹੜਾ ਹੈ ਆਪਾਂ ਦੇਖਦੇ ਸੀ ਵੀ ਜਿੱਥੇ ਜਾਂਦੇ ਸੀ, ਵਿਰਸਾ ਸਿੰਘ ਵਲਟੋਹਾ ਦੇ ਗਏ, ਕਰਤਾ ਐਲਾਨ। ਤੇ ਜੇ ਉਹਨੇ ਕਿਹਾ ਆਦੇਸ਼ ਪ੍ਰਤਾਪ ਕੈਰੋਂ ਨੂੰ ਕੱਢ ਦਿਓ ਬਾਹਰ, ਕੱਢਤਾ। ਉਹੀ ਸ਼ੈਲੀ ਬਰਕਰਾਰ ਹੈ ਔਰ ਨਾਅਰਾ ਵੀ ਉਹੀ ਦਿੱਤਾ ਹੈ, ਜਿੱਤਣਾ, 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 ਤੇ ਹਰ ਹੀਲੇ ਜਿੱਤਣਾ, ਭਾਵੇਂ ਜਾਨ ਚਲੀ ਜਾਵੇ ਤਾਂ ਜਿੱਤਣਾ। ਇਹ ਇੱਕ ਡੈਮੋਕ੍ਰੇਸੀ ਹੈ। ਇਹਦੇ 'ਚ ਪਹਿਲਾਂ ਵੀ ਨਾਅਰਾ ਹੁੰਦਾ ਸੀ ਇਹੀ ਕਿ ਹਰ ਹੀਲੇ ਜਿੱਤਣਾ ਹੈ। ਪਟਿਆਲੇ ਦੇ ਵਿੱਚ ਜੇ ਤੁਸੀਂ ਚੰਡੀਗੜ੍ਹ ਤੋਂ ਪਟਿਆਲੇ 'ਚ ਐਂਟਰ ਕਰਦੇ ਸੀ, ਲਗਾਤਾਰ ਇੱਕ ਬਹੁਤ ਵੱਡਾ ਫਲੈਕਸ ਸੀ, ਜਿੱਤਣਾ ਹੈ, ਜਿੱਤਣਾ ਹੈ, ਜਿੱਤਣਾ ਹੈ। ਉਦੋਂ ਮੈਂ ਕਹਿੰਦਾ ਸੀ ਵੀ ਕਿਵੇਂ ਜਿੱਤਣਾ ਹੈ ਭਾਈ, ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਇਹ ਧੱਕਾ ਕਿਉਂ ਕਰਦੇ ਹੋ? ਜਿੱਤਣਾ ਹੈ, ਜਿੱਤਣਾ ਹੈ, ਭਾਵੇਂ ਜਾਨ ਚਲੀ ਜਾਏ, ਲੇਕਿਨ ਕਹਿੰਦੇ ਅਸੀਂ ਜਿੱਤਣਾ ਹੈ। ਔਰ ਜਿਵੇਂ ਗਿੱਦੜਬਾਹਾ ਤੋਂ ਨੀਂਹ ਰੱਖੀ ਗਈ ਸੀ, ਉਸੇ ਤਰ੍ਹਾਂ ਸਾਡੀ 27 ਦੀ ਜਿਹੜੀ ਸਰਕਾਰ ਦੀ ਨੀਂਹ ਰੱਖੀ ਜਾਣੀ ਹੈ। ਹੋਰ ਬਹੁਤ ਕੁਝ ਚੱਲ ਰਿਹਾ ਸਿੱਖ ਸਿਆਸਤ 'ਚ। 11 ਅਗਸਤ ਨੂੰ ਇੱਕ ਨਵਾਂ ਅਕਾਲੀ ਦਲ ਬਣਨਾ, ਹੁਣ ਤਾਂ ਸਿੱਧਾ ਹੀ ਹੋ ਗਿਆ ਨਾ। ਪਹਿਲਾਂ ਤਾਂ ਮਾੜੀ ਮੋਟੀ ਆਸ ਸੀ ਵੀ ਇਕਜੁੱਟਤਾ ਹੋ ਸਕਦੀ ਹੈ, ਹੁਣ ਤਾਂ ਐਲਾਨ ਵੀ ਕਰਤਾ ਆਪਦੇ ਕੈਂਡੀਡੇਟ ਦਾ। ਤੇ 11 ਅਗਸਤ ਨੂੰ ਇੱਕ ਨਵਾਂ ਅਕਾਲੀ ਦਲ ਹੋਂਦ 'ਚ ਆ ਜਾਣਾ ਹੈ। ਕਿਵੇਂ ਹੋਣਾ ਹੈ, ਸਾਰਾ ਐਨਾਲਿਸਿਸ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤੇ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਗੱਲ ਆਪਾਂ ਪਹਿਲਾਂ ਅਕਾਲੀ ਦਲ ਦੀ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਫਿਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਣਨ ਜਾ ਰਿਹਾ ਹੈ ਪੰਜ ਮੈਂਬਰੀ ਕਮੇਟੀ ਵਾਲਾ, ਉਹਦੀ ਕਰਾਂਗੇ ਤੇ ਇੱਕ ਐਨਾਲਿਸਿਸ ਜਿਹਾ ਕਰਾਂਗੇ ਕਿ ਹੋ ਕੀ ਰਿਹਾ ਹੈ ਜਾਂ ਹੋਏਗਾ ਕੀ, ਕੀ ਸੰਭਾਵਨਾ ਹੈ, ਇਹ ਦੇਖਾਂਗੇ। ਦੇਖੋ, ਪਹਿਲੀ ਤਾਂ ਗੱਲ ਹੈ ਕਿ ਝਬਾਲ 'ਚ ਇਕੱਠ ਸੀ ਅੱਜ, ਇਕੱਠ ਬਹੁਤ ਵਧੀਆ ਸੀ, ਵੱਡਾ ਇਕੱਠ ਸੀ ਤੇ ਹੁੰਦਾ ਵੀ ਕਿਉਂ ਨਾ। ਦਾਅਵਾ ਇਹ ਕੀਤਾ ਗਿਆ, ਜਿਹੜਾ ਆਜ਼ਾਦ ਗਰੁੱਪ ਹੈ, ਜਿਹਦੀ ਪ੍ਰਧਾਨ ਬੀਬੀ ਜਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਸੀ, ਰਿਟਾਇਰਡ ਪ੍ਰਿੰਸੀਪਲ, ਜਿਹਦੇ 'ਚ ਦਾਅਵਾ ਇਹ ਕੀਤਾ ਗਿਆ ਕਿ ਬਹੁਤ ਸਾਰੇ ਕੌਂਸਲਰ ਵੀ ਸੀ, ਕੋਈ ਸਾਬਕਾ ਕੌਂਸਲਰ ਸੀ, ਸਰਪੰਚ ਸੀ, 44 45, ਉਹ ਸਾਰਿਆਂ ਨੇ ਇਕੱਠ ਕੀਤਾ। ਦੇਖੋ, ਇੱਕ ਗੱਲ ਤਾਂ ਪੱਕੀ ਹੈ ਵੋਟਾਂ ਪੈਣ ਨਾ ਪੈਣ ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਇਹ ਇਕੱਠ ਕਾਫੀ ਜ਼ਿਆਦਾ ਸੀ, ਉਤਸ਼ਾਹ ਦੇਣ ਵਾਲਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸੁਖਬੀਰ ਸਿੰਘ ਬਾਦਲ ਨੂੰ, ਇਹ ਗੱਲ ਮੰਨਣੀ ਪਏਗੀ। ਔਰ ਸੁਖਬੀਰ ਸਿੰਘ ਬਾਦਲ ਨੇ ਵੀ ਜਦੋਂ ਉਹਨਾਂ ਨੂੰ ਸਭ ਨੂੰ ਸ਼ਾਮਿਲ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਉਸ ਤੋਂ ਬਾਅਦ ਜਿਵੇਂ ਭਾਸ਼ਣ ਦਿੱਤਾ ਉਹਦੇ 'ਚ ਉਤਸ਼ਾਹ ਨਜ਼ਰ ਆ ਰਿਹਾ ਸੀ ਕਿ ਕੋਈ ਗੱਲ ਨਹੀਂ, ਜੇ ਸੰਧੂ ਬਾਹਰ ਚਲਿਆ ਗਿਆ ਤਾਂ ਕੋਈ ਗੱਲ ਨਹੀਂ, ਅਸੀਂ ਲੜਾਈ ਲੜਾਂਗੇ। ਜਿਮਨੀ ਚੋਣ ਦੀ ਤਾਰੀਖ ਨਹੀਂ ਹਾਲੇ ਜਿਹੜੀ ਹੈ ਐਲਾਨ ਕੀਤਾ ਗਿਆ, ਲੇਕਿਨ ਜੋ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਦੇ ਟਾਈਮ ਕੀਤਾ ਸੀ ਲੁਧਿਆਣਾ ਵੈਸਟ ਤੋਂ, ਉਹੀ ਗੱਲ ਕੀਤੀ ਸੁਖਬੀਰ ਸਿੰਘ ਬਾਦਲ ਨੇ ਤੇ ਕਿਹਾ ਕਿ ਅਸੀਂ ਇਲੈਕਸ਼ਨ ਲੜਾਂਗੇ, ਇੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਿੱਤ ਹੋਏਗੀ ਤੇ ਆਸ ਜਿਹੜੀ ਸਾਨੂੰ 27 ਦੀ ਆ ਇੱਥੋਂ ਹੀ ਸ਼ੁਰੂ ਹੋਏਗੀ। ਇਹ ਉਹਨਾਂ ਦਾ ਕਹਿਣਾ ਸੀ ਤੇ ਨਾਅਰਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਜਿੱਤਣਾ ਜਿੱਤਣਾ ਜਿੱਤਣਾ, ਮਤਲਬ ਕਿ ਹਰ ਹੀਲੇ ਜਿੱਤਣਾ, ਭਾਵੇਂ ਜਾਨ ਚਲੀ ਜਾਵੇ ਤਾਂ ਵੀ ਜਿੱਤਣਾ, ਮਤਲਬ ਤੁਸੀਂ ਇਹਦਾ ਕੱਢਦੇ ਰਹੋ, ਕੀ ਕਹਿੰਦੇ ਹੋ। ਇਹ ਹੈ ਇੱਕ ਪੱਖ ਸ਼੍ਰੋਮਣੀ ਅਕਾਲੀ ਦਲ ਦਾ। ਲੇਕਿਨ ਝਟਕੇ ਤੇ ਝਟਕਾ ਤਾਂ ਲੱਗ ਹੀ ਰਿਹਾ। ਰਣਜੀਤ ਸਿੰਘ ਗਿੱਲ ਜਿਵੇਂ ਖਰੜ ਤੋਂ ਛੱਡ ਕੇ ਗਿਆ ਹੈ, ਪਹਿਲਾਂ ਤਾਂ ਕਾਫੀ ਨੇੜੇ ਸੀ, ਲੇਕਿਨ ਜਿਸ ਤਰੀਕੇ ਨਾਲ ਉਹ ਬਾਹਰ ਗਿਆ, ਹਾਲੇ ਕਿਸੇ ਹੋਰ ਪਾਰਟੀ ਨੂੰ ਜੁਆਇਨ ਨਹੀਂ ਕੀਤਾ। ਉਹ ਮੈਂ ਤੁਹਾਨੂੰ ਬਹੁਤ ਵਾਰ ਕਿਹਾ ਕਿ ਤੁਸੀਂ ਆਹ 2 ਦਿਨ ਦਾ ਦੇਖੋ, ਤੁਸੀਂ ਸੋਸ਼ਲ ਮੀਡੀਆ ਭਰਿਆ ਪਿਆ। ਮੈਂ ਤਾਂ ਪੱਤਰਕਾਰੀ ਪੜ੍ਹਾਉਂਦਾ ਰਿਹਾ, ਮੈਂ ਇਸ ਕਰਕੇ ਮੈਂ ਨਹੀਂ ਕੋਈ ਵੀਡੀਓ ਪਾਈ। ਮੈਨੂੰ ਪਤਾ ਸੀ ਕਿ ਇਹ ਜਿਹੜੀ ਅਨਮੋਲ ਗਗਨ ਮਾਨ ਦਾ ਜਿਹੜਾ ਡਰਾਮਾ ਹੈ ਅਸਤੀਫੇ ਦਾ, ਇਸ ਦੇ ਮਾਮਲੇ 'ਚ ਇਹਨੂੰ ਜਿਵੇਂ ਮਰਜ਼ੀ ਜੋੜ ਕੇ ਦੇਖੀ ਚੱਲੋ। ਉੱਥੇ ਇਹੋ ਜਿਹੀਆਂ ਵੀਡੀਓ ਕੋਈ ਕਹਿੰਦਾ ਸੀ ਕਰਪਸ਼ਨ ਇਹਨੇ ਬਹੁਤ ਕੀਤੀ, ਇਸ ਕਰਕੇ ਇਹਨੂੰ ਕੱਢਤਾ, ਅੰਦਰੋਂ ਨੂੰ ਪਤਾ ਲੱਗ ਗਿਆ ਖਰੜ ਪੈਸੇ ਵਾਲੀ ਕੰਸਟੀਚੁਐਂਸੀ ਹੈ, ਨੋ ਡਾਊਟ ਪੈਸੇ ਵਾਲੀ ਕੰਸਟੀਚੁਐਂਸੀ ਹੈ, ਇਹ ਬਿਲਡਰਾਂ ਨੂੰ ਡਰਾ ਕੇ ਪੈਸੇ ਲੈਂਦੀ ਸੀ। ਇਸ ਤਰ੍ਹਾਂ ਇਹਨੇ ਤਾਂ ਉੱਥੇ ਇਹ ਵੀ ਕਿਹਾ ਸੀ, ਇਹ ਤਾਂ ਫਿਰ ਤਹਿਸੀਲਦਾਰਾਂ ਨੂੰ ਵੀ ਡਰਾਉਂਦੀ ਸੀ ਵੀ ਮੇਰੇ ਨਾਂ 'ਤੇ ਪੈਸੇ ਨਾ ਲਓ। ਇਸ ਤਰ੍ਹਾਂ ਕਰਦੀ ਰਹੀ ਹੈ ਅਨਮੋਲ ਗਗਨ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਇੱਕ ਗਾਉਣ ਵਾਲੀ ਕੁੜੀ ਕਲਾਕਾਰ, ਉਹਨੂੰ ਕੀ ਪਤਾ ਸਿਆਸਤ ਦਾ, ਉਹਨੂੰ MSP ਦਾ ਕੀ ਪਤਾ, ਜਿਹੜਾ ਤੁਸੀਂ ਇਹ ਵੀ ਚੁਟਕਲੇ ਬਣਾਏ ਹੋਏ ਨੇ। ਉਹਨੇ ਕਹਿਤਾ ਵੀ ਇੱਕ ਚੁਟਕੀ 'ਚ ਦੇ ਦਾਂ ਕਿ MSP, ਉਹਨੂੰ ਫੁੱਲ ਫਾਰਮ ਪੁੱਛ ਲਓ MSP ਦੀ ਕੀ ਹੈ। ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਬਹੁਤ ਸਾਰੇ MLA ਦਾ ਜਿਹਨੇ ਫੁੱਲ ਫਾਰਮ MLA ਦੀ ਨਹੀਂ ਪਤਾ। ਇਹ ਤਾਂ ਠੀਕ ਹੈ, ਇੱਕ ਮੂਵਮੈਂਟ 'ਚ ਸਾਰੇ ਆ ਗਏ ਤੇ ਉਹਦੇ 'ਚ ਰੌਲੇ ਤਾਂ ਅੰਦਰਲੇ ਹੋਰ ਹੁੰਦੇ ਨੇ, ਚਾਹੇ ਸਿਸੋਦੀਆ ਦਾ ਰੌਲਾ ਹੋਵੇ ਤੇ ਉਹ ਜਾਂ ਇਹਨੂੰ ਅੱਜ ਕੱਲ੍ਹ ਕਿਹਨਾਂ ਨੂੰ ਕੰਮ ਕਰਨ ਦਿੰਦੇ ਆ। ਜਦੋਂ ਇਹਦੀ ਮੰਤਰੀ ਪਦ ਤੋਂ ਹਟਾਇਆ ਤੇ ਬਹੁਤ ਦੁੱਖ ਹੁੰਦਾ ਬੰਦੇ ਨੂੰ। ਇੱਕ ਵਿਆਹ ਨਵਾਂ ਨਵਾਂ ਹੋਇਆ, ਮੰਤਰੀ ਦਾ ਵਿਆਹ ਹੋਵੇ ਤੇ ਵਿਆਹ ਤੋਂ ਬਾਅਦ ਮੰਤਰੀ ਨਾ ਰਹੇ, ਫਿਰ ਵਿਆਹੀ ਵੀ ਚੰਗੇ ਘਰ 'ਚ ਰਹੀ, ਉਹ ਸਾਰਾ ਕੁਛ ਜਿਹੜਾ ਹੈ ਨਾ ਉਹ ਸੀ। ਮੈਂ ਉਹ 'ਤੇ ਨਹੀਂ ਗੱਲ ਕਰ ਰਿਹਾ, ਮੈਂ ਤਾਂ ਅਕਾਲੀਆਂ ਦੀ ਗੱਲ ਕਰ ਰਿਹਾ ਸੀ। ਸੋ ਉੱਥੇ ਰਣਜੀਤ ਸਿੰਘ ਗਿੱਲ ਚਲਿਆ ਗਿਆ ਤੇ ਇਹਦੇ ਝਟਕੇ ਤਾਂ ਲੱਗਿਆ, ਵੱਡਾ ਝਟਕਾ। ਇੱਧਰੋਂ ਸੰਧੂ ਚਲਿਆ ਗਿਆ, ਸੰਧੂ ਤੇ ਕਾਫੀ ਵੋਟਾਂ ਲਈਆਂ ਸੀ ਔਰ ਜਦੋਂ ਨੰਬਰ 2 ਤੇ ਸੀ ਅਕਾਲੀ ਦਲ ਵੱਲੋਂ, ਹੁਣ ਨਹੀਂ ਰਿਹਾ। ਤਾਂ ਉਹਨੇ ਉਧਰੋਂ ਮਜੀਠੀਏ ਦੇ ਬੰਦੇ ਤਲਵੀਰ ਸਿੰਘ ਗਿੱਲ ਬਣਾਤਾ। ਇਹ ਇਹਨਾਂ ਦੀ ਗੇਮ ਹੈ ਵੀ ਬੰਦੇ ਲੱਭੋ ਆਮ ਆਦਮੀ ਪਾਰਟੀ ਦੀ। ਜੇ ਆਪਾਂ ਦੇਖੀਏ ਸਾਰੇ ਬੰਦੇ ਅੱਜ ਖਾਸ ਤੌਰ ਤੇ ਡਿੰਪੀ ਢਿੱਲੋਂ ਤੋਂ ਲੈ ਕੇ ਉਵੇਂ ਬਾਹਰੋਂ ਉਧਾਰੇ ਲੈ ਕੇ ਜਿੱਤ ਰਹੇ ਨੇ ਨਾ, ਤਾਂ ਇਹ ਗੇਮ ਤਾਂ ਚੱਲ ਰਹੀ ਹੈ ਉਹਨਾਂ ਦੀ। ਲੇਕਿਨ ਅਕਾਲੀਆਂ ਦੀ ਜਿਹੜੀ ਆਪਦੀ ਗੇਮ ਹੈ, ਉਹ ਸਮਝਣ ਵਾਲੀ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਬਾਦਲ ਸਾਹਿਬ ਕੀ ਕਰਨਗੇ ਜਾਂ ਕੀ ਕਰ ਰਹੇ ਨੇ, ਇਹ ਹੈ ਮਸਲਾ। ਤਾਂ ਕੀ ਕਰ ਰਹੇ ਨੇ, ਉਹ ਲੱਗੇ ਹੋਏ ਨੇ। ਦੇਖੋ, ਇੱਕ ਲੀਡਰ ਦੇ ਵਿੱਚ ਇਹ ਹੁੰਦਾ, ਉਹ ਲੀਡ ਕਰਦਾ, ਸੰਭਾਲ ਕੇ ਰੱਖਦਾ। ਜਿਹੜਾ ਕੁਛ ਹੋਇਆ ਹੋਇਆ ਜਾਂ ਪਾਰਟੀ ਦੇ ਵਿੱਚ ਜਿਸ ਤਰੀਕੇ ਦੀ ਇਹ ਬੇਚੈਨੀ ਹੈ, ਜਿਹਨੂੰ ਛੱਡ ਕੇ ਲੋਕ ਜਾ ਰਹੇ ਨੇ, ਵਫਾਦਾਰੀ ਘੱਟ ਹੈ ਪਾਰਟੀ ਦੇ ਵਿੱਚ, ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੱਲ੍ਹ ਨੂੰ ਹੋਣਾ ਕੀ ਹੈ। ਤੇ ਦੂਜੇ ਪਾਸੇ ਇਸੇ ਵਫਾਦਾਰੀ ਨੂੰ ਹਿਲਾਉਣ ਵਾਲੀਆਂ ਗੱਲਾਂ 'ਚ ਇੱਕ ਵੱਡਾ ਕੰਮ ਜਿਹੜਾ ਕੀਤਾ ਜਾ ਰਿਹਾ ਹੈ, ਉਹ ਹੈ ਆਮ ਆਦਮੀ ਔਰ ਦੂਜੇ ਜਿਹੜੇ ਪੰਜ ਮੈਂਬਰੀ ਕਮੇਟੀ ਵੱਲੋਂ। ਪੰਜ ਮੈਂਬਰੀ ਕਮੇਟੀ ਨੇ ਆਪਣਾ ਪੂਰਾ ਪ੍ਰੋਗਰਾਮ ਦੇਤਾ। ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਉਹਨੇ 11 ਅਗਸਤ ਨੂੰ ਆਪਣਾ ਇੱਕ ਪ੍ਰਧਾਨ ਦੇ ਦੇਣਾ। ਭਾਵੇਂ ਕਿ ਉਹਨਾਂ ਨੇ ਸਭ ਨੂੰ ਸੱਦਾ ਦਿੱਤਾ, ਇਹਨਾਂ ਨੂੰ ਵੀ ਇੱਕ ਕਿਸਮ ਦਾ ਇਨਡਾਇਰੈਕਟਲੀ ਸੱਦਾ ਹੀ ਦਿੱਤਾ, ਉਹਨਾਂ ਦੇ ਪ੍ਰੈਸ ਨੋਟ 'ਚ ਗੱਲ ਆਉਂਦੀ ਹੈ। ਤੇ ਲੇਕਿਨ ਸਾਰਿਆਂ ਨੂੰ ਸੱਦਾ, ਜਿਸ ਤਰੀਕੇ ਨਾਲ ਉਹਨਾਂ ਨੇ ਦਾਅਵੇ ਕੀਤੇ ਨੇ ਕਿ ਪਾਰਦਰਸ਼ੀ ਢੰਗ ਨਾਲ ਅਸੀਂ ਇਨ ਬਿਨ ਜਿਵੇਂ ਕਿਹਾ ਗਿਆ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਵੇਂ ਇਨ ਬਿਨ ਲਾਗੂ ਕਰਨਾ ਹੈ। ਤੇ ਲਾਗੂ ਕਰਨ ਲਈ ਉਹਨਾਂ ਨੇ ਜਿਹੜਾ ਪ੍ਰੈਸ ਨੋਟ ਦਿੱਤਾ, ਪੰਜੇ ਡਟੇ ਹੋਏ ਨੇ ਹਾਲੇ ਤੱਕ। ਇਕਬਾਲ ਸਿੰਘ ਝੁੰਦਾ ਤੇ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਅਹਿਮਦਪੁਰੀ ਔਰ ਬੀਬੀ ਸਤਵੰਤ ਕੌਰ, ਸਭ ਦੇ ਨਾਂ ਤੇ ਆਇਆ ਪ੍ਰੈਸ ਨੋਟ। ਬਿਲਕੁਲ ਸਹੀ ਉਹ ਕਰਨ ਹਾਲ ਦੀ ਘੜੀ ਰਾਹ ਤੇ ਸਹੀ ਲੱਗਦੇ ਨੇ, ਇਹ ਗੱਲ ਤਾਂ ਮੰਨਣੀ ਪਏਗੀ। ਔਰ ਲੋਕਾਂ ਦਾ ਰਿਸਪੌਂਸ ਵੀ ਉਹਨਾਂ ਨੂੰ ਕਾਫੀ ਮਿਲ ਰਿਹਾ ਹੈ, ਇਹ ਵੀ ਗੱਲ ਮੰਨਣੀ ਪਏਗੀ। ਹੋਰ ਕਿਹਨੇ ਬਣਨਾ ਹੈ? ਅਸਲ ਦੇ ਵਿੱਚ ਗੱਲ ਤਾਂ ਉਹੀ ਹੈ। ਤੇ ਮੈਂ ਬਹੁਤ ਵਾਰ ਇਹ ਗੱਲ ਕੀਤੀ ਹੈ ਕਿ ਇੱਥੇ ਸੰਗਤ ਨੇ ਫੈਸਲਾ ਕਰਨਾ ਹੈ। ਸ਼ਾਹ ਮੁਹੰਮਦਾ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਹੁਣ ਖਾਲਸਾ ਪੰਥ ਦੀ ਵਾਰੀ ਹੈ। ਜੇ ਸਹੀ ਤਰੀਕੇ ਨਾਲ ਡੈਲੀਗੇਟ ਚੁਣੇ ਗਏ, ਆਹ ਜਿਹੜਾ ਤਰੀਕਾ ਡੈਲੀਗੇਟਸ ਦਾ ਮੈਨੂੰ ਤਾਂ ਨਹੀਂ ਗੇਟ 'ਚ ਆਇਆ, ਸੱਚੀ ਗੱਲ ਦੱਸਾਂ, ਵੀ ਅਸੀਂ ਕਹਾਂਗੇ ਸ਼ੁਰੂ ਕਰਤਾ ਕੰਮ ਕਿ ਜੀ ਜਿਹੜਾ ਪਰਚੀ 100 ਦੀ ਪਰਚੀ ਕਾਪੀ ਲੈ ਕੇ ਆ ਗਿਆ, ਵੀ ਇਹਦਾ ਮਤਲਬ ਜੇ ਕਾਪੀ ਲੈ ਕੇ ਆ ਗਿਆ, ਜਿਹਦੇ ਜ਼ਿਆਦਾ ਕਾਪੀ ਉਹੀ ਬਣ ਜੂਗਾ। ਜਿਵੇਂ ਇਹਨਾਂ ਨੇ ਬੁਲਾ ਕੇ ਝੁੰਦਾ ਸਾਹਿਬ ਨੂੰ 1 ਲੱਖ ਮੈਂਬਰਸ਼ਿਪ ਦੀਆਂ ਪਰਚੀਆਂ ਫੜਾਈਆਂ ਸਰਜੀਤ ਸਿੰਘ ਰੱਖੜਾ ਨੇ, ਤੇ ਇਹਦਾ ਮਤਲਬ ਰੱਖੜਾ ਦੇ ਬੰਦੇ ਡੈਲੀਗੇਟ ਬਣ ਜਾਣਗੇ, ਉਹ ਉਹਦੀ ਸਪੋਰਟ ਕਰਨਗੇ। ਚਲੋ ਜੇ ਐਂ ਵੀ ਵੈਸੇ ਤਾਂ ਇਹ ਤਰੀਕਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਤਰੀਕਾ ਇਹੀ ਹੈ। ਤੇ ਕਿਉਂਕਿ ਇਹਨਾਂ ਨੇ ਵਿਧੀ ਵਿਧਾਨ ਤਾਂ ਉਹੀ ਹੈ ਨਾ, ਕੋਈ ਨਵਾਂ ਤਾਂ ਵਿਧੀ ਵਿਧਾਨ ਕੀਤਾ ਨਹੀਂ, ਲੇਕਿਨ ਇਹ 'ਚ ਇੱਕ ਫਰਕ ਹੈ ਉਹਦੇ ਨਾਲੋਂ। ਉੱਥੇ ਤਾਂ ਪਤਾ ਹੀ ਸੀ ਵੀ ਸੁਖਬੀਰ ਸਿੰਘ ਬਾਦਲ ਨੇ ਬਣਨਾ, ਇੱਥੇ ਕੋਈ ਵੀ ਖੜ੍ਹ ਸਕਦਾ।
ਤੇ ਫਿਰ ਜਿਹਨੂੰ ਸੰਗਤ ਬਣਾ ਦੂਗੀ, ਉਹਦੇ ਨਾਲ ਲੋਕ ਉਹਨਾਂ ਨੂੰ ਚੱਲਣਾ ਚਾਹੀਦਾ ਜਾਂ ਤੁਰਨਾ ਚਾਹੀਦਾ ਜਾਂ ਤੁਰਨਗੇ। ਤੇ ਕਿਹਨੇ ਬਣਨਾ ਇਹ ਸੰਗਤ ਨੇ ਦੇਖਣਾ। ਇਹ ਪੰਜਾਂ ਚੋਂ ਬਣਨਾ ਤਾਂ ਵੀ ਜੇ ਜਾਂ ਜਿਹੜੇ ਬਾਗੀ ਧੜੇ ਵਾਲੇ ਜਿਹਨੂੰ ਜਾਂ ਸੁਧਾਰ ਲਹਿਰ ਵਾਲੇ ਉਹਨਾਂ ਚੋਂ ਦੇਖ ਲਓ, ਇਹ ਤਾਂ ਲੋਕਾਂ ਨੇ ਦੇਖਣਾ। ਸਰਜੀਤ ਸਿੰਘ ਰੱਖੜਾ ਦਾ, ਪ੍ਰੇਮ ਸਿੰਘ ਚੰਦੂਮਾਜਰਾ ਜਾਂ ਬੀਬੀ ਸਤਵੰਤ ਕੌਰ ਜਾਂ ਗਿਆਨੀ ਹਰਪ੍ਰੀਤ ਸਿੰਘ, ਨਾਂ ਤਾਂ ਬੜੇ ਚੱਲ ਰਹੇ ਨੇ ਤੇ ਲੇਕਿਨ ਉਹਨਾਂ 'ਚ ਉਸ ਕਿਸਮ ਦੀ ਖਿੱਚੋਤਾਣ ਨਹੀਂ ਨਜ਼ਰ ਆਉਂਦੀ। ਹਾਂ, ਅੰਦਰੋਂ ਅੰਦਰ ਹੀ ਜ਼ਰੂਰ ਤਿਆਰੀ ਹੈ। ਮੇਰੇ ਕੋਲ ਵੀ ਆਏ ਨੇ ਇੱਕ ਦੋ ਬੰਦੇ, ਇਹ 'ਚ ਮੈਂ ਮੁਨਕਰ ਨਹੀਂ ਹੁੰਦਾ, ਤੇ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਠੀਕ ਹੈ, ਬਾਕੀ ਉਹ ਇਹ ਕਹਿੰਦੇ ਨਜ਼ਰ ਆਏ ਨੇ। ਦੇਖੋ, ਤੇ ਜੋ ਫੈਸਲਾ ਸੰਗਤ ਕਰ ਦੂ ਅਸੀਂ ਨਾਲ ਹੋਵਾਂਗੇ, ਉਹਦੇ ਨਾਲ ਹੀ ਚੱਲਾਂਗੇ। ਲੇਕਿਨ ਅਸੀਂ ਲੀਡ ਕਰ ਸਕਦੇ, ਕਿਉਂ ਨਹੀਂ ਕਰ ਸਕਦੇ? ਬਿਲਕੁਲ, ਮੈਂ ਵੀ ਕਿਹਾ ਵੀ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲ ਕਪੈਸਿਟੀ ਹੈ, ਤੁਸੀਂ ਬੜੀ ਸੇਵਾ ਕੀਤੀ ਹੈ। ਚਲੋ ਖੈਰ, ਇਹ ਤਾਂ ਹੈ 11 ਅਗਸਤ। ਹੁਣ 11 ਅਗਸਤ ਨੂੰ ਹੋਏਗਾ ਕੀ? ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਮੈਨੂੰ ਤਾਂ ਹਾਲੇ ਇਹ ਵੀ ਖਦਸ਼ਾ ਹੈ, ਹੋ ਸਕਦਾ ਇਹਨਾਂ ਨੇ ਆਗਿਆ ਲੈ ਲਈ ਹੋਵੇ ਕਿ ਉੱਥੇ ਅਸੀਂ ਜਨਰਲ ਇਜਲਾਸ ਕਰਨਾ ਹੈ। ਤੇ ਜੇ ਤਾਂ ਆਗਿਆ ਲੈ ਲਈ ਤਾਂ ਬਹੁਤ ਵਧੀਆ ਗੱਲ ਹੈ, ਕਿਤੇ ਇਹ ਨਾ ਹੋਵੇ ਕਿ ਉੱਥੇ ਉਦੋਂ ਪਹਿਲਾਂ ਪ੍ਰੋਬਲਮ ਆ ਜੇ ਕੋਈ। ਇਹ ਵੀ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ ਵੀ ਅਸੀਂ ਨਹੀਂ ਕਰਨ ਦਿੰਦੇ। ਚਲੋ ਉਹ ਤਾਂ ਕਿਤੇ ਵੀ ਹੋ ਸਕਦਾ ਹੁੰਦਾ, ਪਰ ਜੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੁੰਦਾ, ਉਹਦੀ ਬਿਲਕੁਲ ਫਿਰ ਤਾਂ ਸਹੀ ਵਿਧੀ ਵਿਧਾਨ ਵਾਲੀ ਗੱਲ ਹੋ ਜੂ, ਫਿਰ ਤਾਂ ਕੋਈ ਰੌਲਾ ਹੀ ਨਹੀਂ, ਸਾਰਾ ਕੁਛ ਚੱਲੂ। ਪਰ ਜਦੋਂ ਹੋ ਗਿਆ, ਆਪਾਂ ਇਹ ਮੰਨ ਕੇ ਚੱਲੀਏ ਜਿਹੜਾ ਵੀ ਬਣਦਾ ਪ੍ਰਧਾਨ ਬਣ ਜਾਣਾ ਹੁਣ। ਔਰ ਦੂਜੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਐਲਾਨ ਕਰਤੇ, ਕੈਂਡੀਡੇਟ ਵੀ ਖੜ੍ਹਨੇ ਸ਼ੁਰੂ ਕਰਾ ਤੇ, ਉਹਨੇ ਤਾਂ ਆਉਣਾ ਨਹੀਂ। ਇਹਦਾ ਮਤਲਬ ਦੋ ਅਕਾਲੀ ਦਲ ਹੋ ਗਏ, ਇੱਕ ਅਕਾਲੀ ਦਲ ਬਾਦਲ ਤੇ ਦੂਜਾ ਜਿਹੜਾ ਅਕਾਲ ਤਖਤ ਸਾਹਿਬ ਦਾ ਅਕਾਲੀ ਦਲ। ਤੇ ਉਦੋਂ ਬਾਅਦ ਜਦੋਂ ਅਕਾਲੀ ਦਲ ਦਾ ਪ੍ਰਧਾਨ ਬਣੂਗਾ, ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸ਼ਾਇਦ ਇਹਦਾ ਨਾਂ ਹੋਵੇ, ਇੱਕ ਤਾਂ ਅਕਾਲੀ ਦਲ ਬਾਦਲ ਹੋ ਜੂ, ਇੱਕ ਜਿਹੜੇ ਅਕਾਲ ਤਖਤ ਤੋਂ ਮੁਨਕਰ ਨੇ ਉਹਨਾਂ ਦਾ ਅਕਾਲੀ ਦਲ, ਇੱਕ ਅਕਾਲ ਤਖਤ ਦਾ ਅਕਾਲੀ ਦਲ। ਇਹਦਾ ਨਾਂ ਅਕਾਲੀ ਦਲ ਸ਼੍ਰੀ ਅਕਾਲ ਤਖਤ ਵੀ ਹੋ ਸਕਦਾ ਜਾਂ ਹੋਣਾ ਚਾਹੀਦਾ। ਜਦੋਂ ਇਹ ਬਣ ਜੂਗਾ, ਇਹਦੇ ਪਿੱਛੇ ਕੋਈ ਕਾਨੂੰਨੀ ਲੜਾਈ ਵੀ ਲੜਨਗੇ ਇਹ ਕਿ ਜੀ ਇਹ ਤਾਂ ਗਲਤ ਹੈ, ਜਿਵੇਂ ਸ਼ੁਰੂ 'ਚ ਦਲਜੀਤ ਸਿੰਘ ਚੀਮਾ ਕਹਿੰਦਾ ਸੀ, ਹੋ ਵੀ ਸਕਦਾ ਨਹੀਂ ਵੀ। ਤੇ ਫਿਰ ਫੈਸਲਾ ਅੱਗੇ ਫਿਰ ਹੋਣਾ, ਤੇ ਫੈਸਲਾ ਤਰਨ ਤਾਰਨ ਤੋਂ ਵੀ ਸ਼ੁਰੂ ਹੋ ਸਕਦਾ, ਜਿੱਥੋਂ ਇਹ ਬੰਦੇ ਆਪਦਾ ਖੜ੍ਹਾ ਕਰਨਗੇ। ਤੇ ਫਿਰ ਜਿਹਨੂੰ ਜ਼ਿਆਦਾ ਵੋਟਾਂ ਜਿਹੜਾ ਜਿੱਤਦਾ, ਲੋਕ ਉਹਦੇ ਨਾਲ ਨੇ। ਅਸਲ ਇਮਤਿਹਾਨ ਤਾਂ ਫਿਰ ਉਦੋਂ ਹੋਣਾ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਣੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਉਹ ਤਾਂ ਕੇਂਦਰ ਦੇ ਹੱਥ 'ਚ ਹੈ, ਕੰਟਰੋਲ ਵੀ ਕੇਂਦਰ ਦੇ ਹੱਥ 'ਚ ਹੈ ਇੱਕ ਕਿਸਮ ਦਾ। ਆਹ ਹੁਣ ਤੁਹਾਡੇ ਸਾਹਮਣੇ ਹੀ ਹੈ, ਜਾਣੀ ਉਹਨੂੰ ਐਕਸਟੈਂਸ਼ਨ ਨਹੀਂ ਦਿੱਤੀ SSRO ਨੂੰ, ਜਿਹੜਾ ਇਲੈਕਸ਼ਨ ਕਮਿਸ਼ਨਰ ਹੈ ਗੁਰਦੁਆਰਾ ਚੋਣ ਦਾ। 25 ਜੂਨ ਨੂੰ ਉਹਦੀ ਮਿਆਦ ਖਤਮ ਹੋ ਗਈ।
ਤੋ ਪੰਜਾਬ ਸਰਕਾਰ ਵੀ ਕੋਈ ਇਹਦੇ ਚ ਨਹੀਂ ਹੁਣ ਦਿਖਾ ਰਹੀ। ਉਹਨਾਂ ਦਾ ਗੁਰਕੀਰਤ ਕਿਰਪਾਲ ਸਿੰਘ ਨੂੰ ਕੋਈ ਕੰਮ ਨਹੀਂ ਦਿੱਤਾ, ਉਹ ਵੀ IAS ਹੈ, ਬੈਠਾ। ਤੋ ਇਸ ਦੋਨਾਂ ਦੇ ਕਾਰਨ ਚੋਣਾਂ ਰੁਕੀਆਂ ਨੇ। ਇਤਰਾਜ਼ਾਂ ਤੇ ਕੌਣ ਨਿਬੇੜਾ ਨਹੀਂ ਕਰ ਰਹੇ ਜਿਹੜੇ ਇਤਰਾਜ਼ ਉਠਾਏ ਨੇ। 50-51 ਲੱਖ ਵੋਟ ਹੈ ਤੇ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਚਲਿਆ ਗਿਆ ਸੀ ਉਹ ਹਰਿਆਣਾ ਕਮੇਟੀ ਦਾ, ਜਿਹੜੀ ਸਾਰਾ ਕੁਛ ਹੀ ਜਿਹੜਾ ਇਸ ਤਰ੍ਹਾਂ ਦਾ ਹਰਿਆਣੇ ਦੇ ਕੁਛ ਪਟੀਸ਼ਨਰ ਨੇ ਪਾਇਆ ਸੀ ਕਿ ਐਕਟ ਤਾਂ ਇਹ ਕਹਿੰਦਾ ਵੀ ਸਾਡੀ ਵੀ ਵੋਟ ਬਣੇ। ਪਿਛਲੀ ਵਾਰ 5000 ਵੋਟ ਬਣੀ ਸੀ ਉੱਥੋਂ ਦੀ ਹਰਿਆਣਾ ਦੀ, ਹਾਲਾਂਕਿ ਉਹਨਾਂ ਨੇ ਕਮੇਟੀ ਅਲੱਗ ਬਣਾਤੀ, ਜਗਦੀਸ਼ ਸਿੰਘ ਝੂੰਡਾ ਆਲਰੇਡੀ ਉਹਨਾਂ ਦਾ ਪ੍ਰਧਾਨ ਹੈ। ਲੇਕਿਨ ਇਹ ਸਾਰੇ ਦੇ ਵਿੱਚ ਮਸਲਾ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਅਸਲੀ ਉਹਨੂੰ ਮੰਨਿਆ ਜਾਊ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਜਿੱਤੂਗਾ। ਅੱਜ ਜੇ ਚੋਣ ਹੋ ਜਾਂਦੀ ਹੈ ਸ਼੍ਰੋਮਣੀ ਕਮੇਟੀ ਦੀ, ਤਾਂ ਨਿਸ਼ਚਿਤ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੇ ਨਾਲ ਜਾਏਗੀ ਜਾਂ ਇਸ ਅਲਾਇੰਸ 'ਚ ਜਾਏਗੀ, ਜਿਹਦੇ 'ਚ ਅਕਾਲੀ ਦਲ ਵਾਰਸ ਪੰਜਾਬ ਦੇ ਵੀ ਹੋ ਸਕਦਾ, ਜਿਹਦੇ 'ਚ ਪੰਥਕ ਲਹਿਰ ਵੀ ਹੋ ਸਕਦੀ ਹੈ। ਇਹ ਨਜ਼ਰ ਆ ਰਿਹਾ। ਜੇ ਆਉਂਦਾ, ਇਹ ਜੇ ਉਹ ਬਣ ਜਾਂਦਾ ਜਿਵੇਂ ਆਸ ਜੀ ਨਜ਼ਰ ਆ ਰਹੀ ਹੈ, ਤਾਂ ਫਿਰ ਜਿਹੜੀ ਸਿੱਖ ਸਿਆਸਤ ਦੇ ਵਿੱਚ ਨਵਾਂ ਮੋੜ ਉਦੋਂ ਆਊ ਜਦੋਂ ਕੇਂਦਰ ਵਾਲੇ ਸੋਚਣਗੇ, ਭਾਰਤੀ ਜਨਤਾ ਪਾਰਟੀ ਸੋਚੂ ਵੀ ਹੁਣ ਕੀ ਕਰੀਏ, ਤੇ ਫਿਰ ਉਹਦੇ 'ਚ ਫਿਰ ਪਤਾ ਲੱਗੂਗਾ ਕਿ ਇਹ ਜਿਹੜਾ ਅਕਾਲ ਤਖਤ ਅਕਾਲੀ ਦਲ ਬਣੂਗਾ, ਇਹ ਫਿਰ ਕੀ ਕਰਦਾ, ਅਲਾਇੰਸ ਕਰਦਾ, ਕਿਵੇਂ ਸਮਝਾਉਂਦਾ ਸਿੱਖਾਂ ਨੂੰ ਜਾਂ ਕੀ ਸਟੈਂਡ ਲੈਂਦਾ ਕਿ ਅਸੀਂ ਅਲਾਇੰਸ ਕਰਨ ਲਈ ਤਿਆਰ ਹਾਂ, ਲੇਕਿਨ ਆਹ ਸਾਡੇ ਮਸਲੇ ਨੇ, ਇਹ ਹੱਲ ਕਰੋ। ਤੇ ਜੇ ਉਦੋਂ ਪਹਿਲਾਂ ਮਸਲੇ ਹੱਲ ਕਰਾਤੇ, ਬੰਦੀ ਸਿੰਘਾਂ ਨੂੰ ਕਿੱਡਾ ਕੁ ਵੱਡਾ ਮਸਲਾ, ਜਾਂ ਇੱਕ ਦੋ ਹੋਰ ਮਸਲੇ ਹੱਲ ਕਰਾਤੇ, ਤਾਂ ਫਿਰ ਲੋਕਾਂ ਨੇ ਕਹਿਣਾ ਵੀ ਆਹ ਤਾਂ ਕਮਾਲ ਹੋ ਗਈ। ਤੇ ਉਧਰੋਂ ਉਹਨਾਂ ਨੂੰ ਵੀ ਲੱਗਦਾ ਕਿ ਮਸਲੇ ਹੱਲ ਹੋ ਰਹੇ ਨੇ ਤਾਂ ਕੋਈ ਗੱਲ ਨਹੀਂ, ਬਣ ਦਿਓ ਇਹਨਾਂ ਦੀ ਸਰਕਾਰ ਦੋਨਾਂ ਦੀ ਇਕੱਠੇ ਹੋ ਕੇ। ਬੜਾ ਕੁਛ ਪੋਸੀਬਲ ਹੈ। ਮੈਂ ਤਾਂ ਵੀ ਥੋੜ੍ਹਾ ਚੱਲਦੇ ਚੱਲਦੇ ਐਨਾਲਿਸਿਸ ਕੀਤਾ, ਆਪਾਂ ਕਰਾਂਗੇ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਜਿਹੜੇ ਪੱਤੇ ਖੋਲ੍ਹ ਦਿੱਤੇ ਨੇ। ਜਿੱਤਣਾ ਜਿੱਤਣਾ ਜਿੱਤਣਾ, ਦੇਖੋ ਉਹ ਜਿੱਤਦੇ ਨੇ ਕਿ ਨਹੀਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।